ਕੀ ਕਹੋਗੇ?
ਹਾਂਜੀ।
ਲੋਕਾਂ ਨੂੰ ਕੀ ਸਮਝਾਓਗੇ?
ਸਮਝਾਵਾਂਗੇ ਜੀ ਵੀ ਇਹ ਪੁੱਠਾ ਕੰਮ ਨਾ ਕਰੋ ਜੀ।
ਬੱਚਿਆਂ ਨੂੰ?
ਬੱਚਿਆਂ ਨੂੰ ਵੀ ਇਹੀ ਸਮਝਾਵਾਂਗੇ ਜੀ, ਦਿਹਾੜੀ ਮਿਹਨਤ ਕਰਾਂਗੇ।
ਬੱਚੇ ਕਿਹੜੇ ਨੇ?
ਤੁਹਾਡੇ ਬੱਚੇ ਕਿਹੜੇ ਆ?
ਕਿਹੜੀ ਕਿਹੜੀ ਕਲਾਸ?
ਇੱਕ ਪੇਪਰ ਇੱਕ ਪੇਪਰ ਕਰਨ ਗਿਆ ਜੀ, ਇੱਕ ਇੱਕ ਤਾਂ ਜੀ ਸੱਤਵੀਂ ਚ ਆ, ਇੱਕ ਵਾ ਸੋਲ੍ਹਵੀਂ ਚ ਪੜ੍ਹਦਾ ਜੀ ਬੇਟਾ।
ਕਿਹੜੀ ਕਿਹੜੀ ਕਲਾਸ ਨੇ? ਕਿਹੜੇ ਸਕੂਲ ਚ ਇਹ?
ਇਹ ਸਰਕਾਰੀ।
ਗੁੜੀਆ?
ਇਹ ਵੀ ਸਰਕਾਰੀ ਚ ਹੈ।
ਕਿਹੜੀ ਕਲਾਸ?
ਕੀ ਤੁਸੀਂ ਚਾਹੁੰਦੇ ਵੀ ਤੁਹਾਡੇ ਬੱਚਿਆਂ ਦੇ ਵੀ ਇਹ ਛਾਂ ਪਵੇ ਮਾੜੀ ਜਿਹੜੀ ਹੈ?
ਮਾੜੀ ਹੈ ਜੀ ਗੱਲ ਤਾਂ।
ਨਸ਼ਿਆਂ ਵਾਲੀ ਛਾਂ ਤੁਹਾਡੇ ਬੱਚਿਆਂ ਤੇ ਪਵੇ?
ਮਾੜੀ ਹੈ।
ਤੇ ਬੱਚਿਆਂ ਨੂੰ ਕੀ ਸਿਖਾਓਗੇ?
ਸਿੱਖਿਆ ਹੀ ਦੇਵਾਂਗੇ ਜੀ ਚੰਗੀ ਬੱਚਿਆਂ ਨੂੰ।
ਲੋਕਾਂ ਨੂੰ?
ਉਹਨਾਂ ਨੂੰ ਵੀ।
ਤੁਸੀਂ ਮਹਿਸੂਸ ਕਰਦੇ ਹੋ?
ਹਾਂਜੀ, ਕਰਦੇ ਆ।
ਤੁਹਾਡੇ ਘਰ ਵਾਲਾ?
ਹਾਂਜੀ ਹਾਂਜੀ ਸਰ।
ਹਾਂ, ਬੋਲੋ, ਤੁਸੀਂ ਗਲਤ ਕੀਤਾ ਹੋਇਆ?
ਹਾਂਜੀ, ਗਲਤ ਕਰਿਆ ਜੀ। ਚਲੋ ਗਾਹਾਂ ਨੂੰ ਅਸੀਂ ਗਲਤੀ ਹੋ ਗਈ ਸਾਤੋਂ, ਗਾਹਾਂ ਨੂੰ ਅਸੀਂ ਗਲਤੀ ਨਹੀਂ ਕਰਦੇ।
ਤੁਹਾਨੂੰ ਕੋਈ ਸਮਝ ਆਈ ਹੈ ਵੀ ਹੁਣ ਮਾੜੇ ਕੰਮ ਦਾ ਨਤੀਜਾ ਮਾੜਾ ਹੈ?
ਨਹੀਂ ਜੀ, ਨਹੀਂ, ਹਾਂ ਜੀ, ਮਾੜਾ ਜੀ।
ਮਾੜਾ ਹੀ ਹੈ ਜੀ।
ਗਾਹਾਂ ਵਾਸਤੇ ਮਾੜਾ ਕੰਮ ਨਹੀਂ ਜੀ ਕਰਦੇ ਸਾਡੀ ਜੋ।
ਅੱਜ ਜੋ ਨਗਰ ਪੰਚਾਇਤ ਭਿੱਖੀ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਸ਼ਿੰਦਰ ਸਿੰਘ ਉਰਫ ਰਾਜੂ, ਵਾਸੀ ਵਾਰਡ ਨੰਬਰ ਦੋ ਭਿੱਖੀ, ਤੇ ਉਹਨੇ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਸੀ। ਇਹਦੇ ਵਾਸਤੇ ਈਓ ਸਾਹਿਬ ਨੇ ਪ੍ਰੋਪਰ ਚੈਨਲ ਰਾਹੀਂ ਉਹਨਾਂ ਨੂੰ as per Municipal Council Act notice ਵਗੈਰਾ ਕੱਟੇ ਸੀਗੇ ਤੇ ਨੋਟਿਸਾਂ ਦਾ ਉਹਨਾਂ ਨੇ ਰਿਪਲਾਈ ਵੀ ਨਹੀਂ ਦਿੱਤਾ, ਨਾ ਹੀ ਕੋਈ ਸਬੂਤ ਦਿੱਤਾ। ਤੇ ਨਿਸ਼ਾਨਦੇਹੀ ਉਪਰੰਤ ਮਤਲਬ ਕਲੀਅਰ ਹੋ ਗਿਆ ਵੀ ਇਹ ਸਰਕਾਰੀ ਜ਼ਮੀਨ ਹੈ ਤੇ ਸਰਕਾਰੀ ਜ਼ਮੀਨ ਉੱਪਰ ਨਜਾਇਜ਼ ਕਬਜ਼ਾ ਹੈ। ਫਿਰ ਐਜ਼ ਪਰ ਲਾਅ ਉਹਨਾਂ ਨੇ ਪੁਲਿਸ ਇਮਦਾਦ ਦੀ ਮੰਗ ਕੀਤੀ। ਫਿਰ ਡੀਸੀ ਸਾਹਿਬ ਨੇ ਪੁਲਿਸ ਇਮਦਾਦ ਦਿੰਦੇ ਹੋਏ ਇੱਥੇ ਅਸੀਂ ਬਤੌਰ ਡਿਊਟੀ ਮੈਜਿਸਟਰੇਟ ਹਾਜ਼ਰ ਹਾਂ, ਡੀਐਸਪੀ ਸਾਹਿਬ ਵੀ ਹਾਜ਼ਰ ਨੇ, ਈਓ ਸਾਹਿਬ ਖੁਦ ਹਾਜ਼ਰ ਨੇ, ਇਹਨਾਂ ਦੀ ਟੀਮ ਹਾਜ਼ਰ ਹੈ ਨਜਾਇਜ਼ ਕਬਜ਼ਾ ਦੂਰ ਕਰਵਾਉਣ ਵਾਸਤੇ। ਇਹ ਕੁਦਰਤੀ ਜਿਹੜਾ ਸ਼ਿੰਦਰ ਸਿੰਘ ਉਰਫ ਰਾਜੂ ਹੈ, ਇਹ ਨਸ਼ੇ ਦਾ ਸਮੱਗਲਰ ਹੈ। ਐਜ਼ ਪਰ ਪੁਲਿਸ ਰਿਕਾਰਡ ਇਹਦੇ ਖਿਲਾਫ ਸੱਤ ਐਫ ਆਈ ਆਰਜ਼ ਨੇ, ਜਿਹਦੇ ਵਿੱਚੋਂ ਕਾਫੀ ਜ਼ਿਆਦਾ ਐਨ ਡੀ ਪੀ ਐਸ ਨਾਲ ਸੰਬੰਧਿਤ ਨੇ ਤੇ ਵੱਖ-ਵੱਖ ਅਦਾਲਤਾਂ ਦੇ ਵਿੱਚ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਚੱਲ ਰਹੀ ਹੈ। ਤੇ ਅੱਜ ਇਸੇ ਜਿਹੜੀ ਸਕੀਮ ਹੈ, ਜਿਹੜੀ ਪੰਜਾਬ ਸਰਕਾਰ ਨੇ ਮਿਸ਼ਨ ਛੇੜਿਆ ਹੋਇਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਉਹਦੇ ਵਿੱਚ ਜਿਹੜੀਆਂ ਸਰਕਾਰੀ ਜ਼ਮੀਨਾਂ ਤੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਖਾਸ ਤੌਰ ਤੇ ਉਹਨਾਂ ਨੇ ਜਿਹੜੇ ਨਸ਼ੇ ਦਾ ਕੰਮ ਕਰਦੇ ਨੇ, ਨਸ਼ੇ ਦਾ ਵਪਾਰ ਕਰਦੇ ਨੇ, ਤੇ ਉਹਨਾਂ ਤੋਂ ਇਹ ਨਜਾਇਜ਼ ਕਬਜ਼ੇ ਦੂਰ ਕਰਵਾਉਣ ਵਾਸਤੇ ਇਹ ਮੁਹਿੰਮ ਆਰੰਭੀ ਗਈ ਆ। ਇਹਦੇ ਵਿੱਚ ਅਵੇਅਰਨੈਸ ਕੈਂਪੇਨ ਵੀ ਚਲਾਈ ਜਾ ਰਹੀ ਹੈ ਪਿੰਡਾਂ ਦੇ ਵਿੱਚ। ਯੁੱਧ ਨਸ਼ਿਆਂ ਵਿਰੁੱਧ ਅੱਜ ਕੱਲ੍ਹ ਫੇਜ਼ ਟੂ ਚੱਲ ਰਿਹਾ, ਉਹਦੇ ਤਹਿਤ ਅਸੀਂ ਵੱਖ-ਵੱਖ ਪਿੰਡਾਂ ਦੇ ਵਾਰਡਾਂ ਦੇ ਵਿੱਚ ਪਦ ਯਾਤਰਾਵਾਂ ਕੱਢ ਰਹੇ ਹਾਂ ਲੋਕਾਂ ਨੂੰ ਇਸ ਪ੍ਰਤੀ ਅਵੇਅਰ ਕਰਨ ਵਾਸਤੇ। ਹੁਣ ਲੋਕ ਵੈਸੇ ਬਹੁਤ ਜਾਗਰੂਕ ਨੇ, ਬਹੁਤ ਜ਼ਿਆਦਾ ਇਹਦਾ ਅਸਰ ਪਿਆ। ਲੋਕ ਆਪਣੇ ਆਪ ਹੁਣ ਦੱਸਦੇ ਨੇ ਵੀ ਆਹ ਬੰਦਾ ਨਸ਼ੇ ਵੇਚਦਾ, ਹੋਰ ਕਰਦਾ, ਤੇ ਨਸ਼ੇ ਦੇ ਜਿਹੜੇ ਸਮੱਗਲਰ ਨੇ ਉਹਨਾਂ ਦੇ ਵ- ਵਿੱਚ ਪੂਰੀ ਤਰ੍ਹਾਂ ਡਰ ਦਾ ਮਾਹੌਲ ਹੈ। ਤੇ ਉਸੇ ਕੜੀ ਦੇ ਤਹਿਤ ਅਸੀਂ ਯੁੱਧ ਅ, ਜਿਹੜਾ ਨਸ਼ਿਆਂ ਵਿਰੁੱਧ ਮਿਸ਼ਨ ਹੈ, ਅੱਜ ਇਹ ਨਜਾਇਜ਼ ਕਬਜ਼ਾ ਦੂਰ ਕਰਵਾਇਆ। ਇਹਦੇ ਵਿੱਚ ਸਾਡਾ ਪੁਲਿਸ ਪ੍ਰਸ਼ਾਸਨ, ਅਸੀਂ ਆਪ, ਈਓ ਸਾਹਿਬ ਸਾਰੇ ਹਾਜ਼ਰ ਨੇ।
ਸਰ, ਇਹ ਤੋਂ ਜਿਵੇਂ ਤੁਸੀਂ ਦੱਸਿਆ ਜ਼ਿਕਰ ਕੀਤਾ, ਐਸਐਚਓ ਭਿੱਖੀ ਬਤੌਰ ਡਿਊਟੀ ਮੈਜਿਸਟ੍ਰੇਟ, ਨਾਇਬ ਤਹਿਸੀਲਦਾਰ ਮੈਡਮ,
ਦਵਾਈ ਤੇ ਚੱਲ ਰਹੀ ਹੈ, ਬਸ ਖਤਮ ਹੋਣ ਵਾਲੀ ਹੈ ਤਿੰਨ ਮਿੰਟ।
ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੌਰਾਨ ਜੋ ਨਸ਼ਾ ਤਸਕਰ ਨੇ ਉਹਨਾਂ ਤੇ ਨਜਾਇਜ਼ ਕਬਜ਼ੇ ਜੋ ਵੀ ਉਹਨਾਂ ਨੇ ਸਰਕਾਰੀ ਜ਼ਮੀਨ ਤੇ ਕੀਤੇ ਹੋਏ ਨੇ, ਉਹਨਾਂ ਨੂੰ ਹਟਾਉਣ ਵਾਸਤੇ ਵੀ ਮੁਹਿੰਮ ਚਲਾਈ ਹੋਈ ਹੈ।
ਮੈਂ ਕਿਹਾ ਦਸ ਮਿੰਟ ਵੇਟ ਕਰ ਲੈਣਗੇ, ਦਸ ਮਿੰਟਾਂ 'ਚ ਕੁਛ ਨਹੀਂ।
ਉਹਦੇ ਮੱਦੇਨਜ਼ਰ ਅੱਜ ਈਓ ਨਗਰ ਕੌਂਸਲ ਮਾਨਸਾ ਅ, ਭਿੱਖੀ ਨੇ ਮਾਨਯੋਗ ਡੀਸੀ ਸਾਹਿਬ ਦੇ ਹੁਕਮ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਪੁਲਿਸ ਮਦਦ ਜਿਹੜੀ ਹੈ ਨਜਾਇਜ਼ ਕਬਜ਼ਾ ਹਟਾਉਣ ਲਈ ਮੰਗੀ ਸੀ, ਜੋ ਮੈਂ ਸਮੇਤ ਐਸਐਚਓ ਭਿੱਖੀ ਤੇ ਐਸਐਚਓ ਜੋਗਾ ਤੇ ਬਾਕੀ ਹੋਰ ਵਾਧੂ ਫੋਰਸ ਲੈ ਕੇ ਐਸਐਸਪੀ ਮਾਨਸਾ ਸ੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਜੀ ਜਿਹਦੇ ਦਿਸ਼ਾ ਨਿਰਦੇਸ਼ ਤੇ ਪੁਲਿਸ ਹੈਲਪ ਲੈ ਕੇ ਇੱਥੇ ਆਇਆ ਹੋਇਆ ਹਾਂ। ਤਾਂ ਜਿਹੜੀ ਹੈ ਬਤੌਰ ਮੈਜਿਸਟ੍ਰੇਟ ਨਾਇਬ ਤਹਿਸੀਲਦਾਰ ਭਿੱਖੀ ਦੀ ਡਿਊਟੀ ਵੀ ਇੱਥੇ ਹੀ ਹੈ, ਨਾਲ ਸਿਵਲ ਪ੍ਰਸ਼ਾਸਨ ਵੱਲੋਂ ਐਸਡੀਐਮ ਮਾਨਸਾ ਸਾਡੇ ਨਾਲ ਪ੍ਰੈਜ਼ੈਂਟ ਨੇ। ਤਾਂ ਈਓ ਨਗਰ ਕੌਂਸਲ ਭਿੱਖੀ ਵੱਲੋਂ ਜੋ ਵੀ ਨਜਾਇਜ਼ ਕਬਜ਼ਾ ਇਹ ਸਿੰਦਰ ਸਿੰਘ ਉਰਫ ਰਾਜੂ ਪੁੱਤਰ ਬੁੱਧਰਾਮ ਵਾਸੀ ਵਾਰਡ ਨੰਬਰ ਦੋ ਭਿੱਖੀ ਨੇ ਜੋ ਨਜਾਇਜ਼ ਉਸਾਰੀ ਨਗਰ ਕੌਂਸਲ ਦੀ ਜਗ੍ਹਾ ਤੇ ਕੀਤੀ ਸੀ, ਇੱਥੇ ਜੋ ਹੈ ਜੇਸੀਬੀ ਬੁਲਡੋਜ਼ਰ ਚਲਾ ਕੇ ਉਹ ਨਜਾਇਜ਼ ਕਬਜ਼ਾ ਇਹਨਾਂ ਨੇ ਹਟਵਾਇਆ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਜਿਹੜੀ ਹੈਗੀ ਹੈ ਪੁਲਿਸ ਸੁਰੱਖਿਆ ਦਿੱਤੀ ਗਈ ਹੈ। ਸਿੰਦਰ ਸਿੰਘ ਤੇ ਕੁੱਲ ਸੱਤ ਮੁਕੱਦਮੇ ਦਰਜ ਨੇ, ਜਿਹਦੇ ਚ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ, ਇੱਕ ਮੁਕੱਦਮਾ ਸ਼ਰਾਬ ਦਾ ਤੇ ਦੋ ਮੁਕੱਦਮੇ ਚੋਰੀ ਦੇ ਨੇ। ਤਾਂ ਉਸੇ ਲੜੀ ਤਹਿਤ ਜਿਨ੍ਹਾਂ ਬੰਦਿਆਂ ਤੇ ਐਨਡੀਪੀਐਸ ਦੇ ਨੇ- ਮੁਕੱਦਮੇ ਦਰਜ ਨੇ ਤੇ ਜਿਨ੍ਹਾਂ ਨੇ ਸਰਕਾਰੀ ਜਾਇਦਾਦ ਤੇ ਕਬਜ਼ਾ ਕੀਤਾ ਹੋਇਆ ਹੈ, ਉਹ ਕਬਜ਼ਾ ਹਟਾਉਣ ਲਈ ਜਿਹੜੀ ਅਸੀਂ ਇੱਥੇ ਇਹ ਕਾਰਵਾਈ ਕਰ ਰਹੇ ਹਾਂ।